ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਵੱਧ ਰਿਹਾ, ਪਰ ਦੂਜੇ ਪਾਸੇ ਪਟਿਆਲਾ ਦੇ ਸਮਾਣਾ ਰੋਡ ਤੇ ਪਿੰਡ ਢੈਂਠਲ ਦੇ ਕੋਲ ਇੱਕ ਵੱਡਾ ਤੇ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ 6 ਸਕੂਲੀ ਵਿਦਿਆਰਥੀਆਂ ਦੀ ਮੌਤ ਹੋ ਗਈ ਆ। ਇਸ ਦਰਦਨਾਕ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ, ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ। ਸਕੂਲੀ ਵਿਦਿਆਰਥੀਆਂ ਦੇ ਮਾਪਿਆਂ ਦਾ ਉਹ ਰੋਣਾ, ਉਹ ਚੀਕ ਚਿਹਾੜਾ ਦੇਖਿਆ ਨਹੀਂ ਜਾਂਦਾ। ਜਦੋਂ ਕੋਈ ਸੁਣਦਾ ਤਾਂ ਹਰ ਕਿਸੇ ਦੇ ਕਾਲਜੇ ਚੋਂ ਚੀਸ ਉੱਠਦੀ ਆ, ਕਿਉਂਕਿ ਮਾਵਾਂ ਆਪਣੇ ਬੱਚਿਆਂ ਨੂੰ ਘਰੋਂ ਤਿਆਰ ਕਰਕੇ ਭੇਜਦੀਆਂ ਨੇ ਤਾਂ ਉਹਨਾਂ ਦਾ ਇੰਤਜ਼ਾਰ ਕਰਦੀਆਂ ਨੇ ਕਿ ਆਖਰ ਕਦੋਂ ਘਰ ਆਵੇਗਾ। ਤਾਂ ਪਰ ਜਦੋਂ ਬੱਚੇ ਨਾ ਆਉਣ ਤੇ ਬੱਚਿਆਂ ਦੀ ਅਜਿਹੀ ਮੰਦਭਾਗੀ ਖਬਰ ਆ ਜਾਵੇ, ਫਿਰ ਉਹਨਾਂ ਮਾਵਾਂ ਦਾ, ਉਹਨਾਂ ਪਰਿਵਾਰਕ ਮੈਂਬਰਾਂ ਦਾ ਹਾਲ ਕੀ ਹੁੰਦਾ, ਉਹ ਉਹਨਾਂ ਤੋਂ ਇਲਾਵਾ ਕੋਈ ਜਾਣ ਨਹੀਂ ਸਕਦਾ ਜਿਨ੍ਹਾਂ ਦੇ ਉੱਤੇ ਬੀਤਦੀ ਆ। ਤਾਂ ਅਜਿਹਾ ਹੀ ਹੋਇਆ ਜਿੱਥੇ ਇੱਕ ਇਨੋਵਾ ਗੱਡੀ ਦੀ ਕੈਂਟਰ ਦੇ ਨਾਲ ਟੱਕਰ ਹੋ ਜਾਂਦੀ ਆ, ਜਿਸ ਤੋਂ ਬਾਅਦ 6 ਸਕੂਲੀ, ਇੱਕ ਨਿੱਜੀ ਸਕੂਲ ਦੇ 6 ਵਿਦਿਆਰਥੀਆਂ ਦੀ ਮੌਤ ਹੋ ਜਾਂਦੀ ਆ, ਜਿਸ ਤੋਂ ਬਾਅਦ ਜ਼ਖਮੀਆਂ ਨੂੰ ਤੇ ਉਹਨਾਂ ਮ੍ਰਿਤਕ ਬੱਚਿਆਂ ਨੂੰ ਹਸਪਤਾਲ ਪਟਿਆਲਾ ਰਜਿੰਦਰਾ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤਾਂ ਡੈੱਡ ਬੋਡੀ ਪਟਿਆਲਾ ਦੀ ਮੋਰਚਰੀ, ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖ ਦਿੱਤੀਆਂ ਗਈਆਂ ਨੇ। ਪਟਿਆਲਾ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਵੀ ਪਹੁੰਚੇ, ਚੇਤਨ ਸਿੰਘ ਜੋੜਾ ਮਾਜਰਾ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਘਟਨਾ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਤਾਂ ਅਸੀਂ ਕਰਦੇ ਹਾਂ ਤੇ ਨਾਲ ਹੀ ਇਸ ਦਾ ਰਿਵਿਊ ਵੀ ਕੀਤਾ ਜਾਵੇਗਾ ਕਿ ਆਖਰ ਕਿਉਂ ਇਹ ਐਡਾ ਵੱਡਾ ਦਰਦਨਾਕ ਹਾਦਸਾ ਹੋਇਆ, ਕਿਸ ਦੀ ਗਲਤੀ ਕਰਕੇ ਇਹ ਹਾਦਸਾ ਹੋਇਆ। 6 ਵਿਦਿਆਰਥੀਆਂ ਦੇ ਨਾਲ ਨਾਲ ਡਰਾਇਵਰ ਦੀ ਵੀ ਮੌਤ ਹੋ ਗਈ ਆ। ਤਾਂ ਇੱਕ ਵਾਰ ਤੁਹਾਨੂੰ ਔਰ ਜਿਹੜੇ ਪਹੁੰਚੇ ਨੇ ਉੱਥੇ ਮੰਤਰੀ ਸਹਿਬਾਨ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਸਿਹਤ ਮੰਤਰੀ ਡਾਕਟਰ ਬਲਬੀਰ ਕੀ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਚਲੋ ਸਰ, ਸਰ, ਇਸ ਵਕਤ ਤੁਸੀਂ ਆਏ ਹੋ ਜੀ, ਬੱਚਿਆਂ ਦੇ ਹਾਲਾਤ ਕੀ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ 7-8 ਸਾਲ ਦਾ ਹੋਣਾ ਜੀ। ਤੇ 6 ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ, ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀ ਸਰ?
ਟੋਟਲ 14 ਜਾਂ 15 ਸੀਗੇ ਸਾਰੇ ਜੀ ਉਹਦੇ 'ਚ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਕਿੰਨੇ?
ਬੱਚੇ 6 ਦੀ ਮੇਰੇ ਕੋਲ ਖਬਰ ਹੈ ਜੀ, 6 ਦੀ ਖਬਰ ਹੈ ਤੇ ਇੱਕ ਡਰਾਇਵਰ ਹੈ, ਟੋਟਲ 7 ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਝ ਹੈ ਕੁਛ?
ਦੇਖੋ, ਜਦੋਂ ਕੋਈ ਬੰਦਾ ਗੱਡੀ ਚਲਾਉਂਦਾ ਉਹ ਸਾਰਾ ਕੁਝ ਕਰਦੇ ਹਾਂ ਅਸੀਂ, ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਹਾਂ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈੱਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ ਬਾਪ ਉਡੀਕ ਰਹੇ ਹੁੰਦੀਆਂ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ। ਇਹ ਅਸਹਿ ਦੁੱਖ ਹੈ ਜੀ, ਬਹੁਤ ਦਰਦਨਾਕ।
ਠੀਕ ਹੈ।
ਤਾਂ ਤੁਸੀਂ ਸੁਣਿਆ ਸਿਹਤ ਮੰਤਰੀ ਦੇ ਵੱਲੋਂ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਤੁਸੀਂ ਤਸਵੀਰਾਂ ਦੇਖੀਆਂ, ਕਾਲਜੇ ਨੂੰ ਚੀਸ ਪੈਂਦੀ ਆ ਅਜਿਹੀਆਂ ਤਸਵੀਰਾਂ ਦੇਖ ਕੇ। ਤਾਂ ਕਿਸੇ ਨਾਲ ਵੀ ਅਜਿਹਾ ਨਾ ਹੋਵੇ, ਕਿਸੇ ਦੁਸ਼ਮਣ ਦੇ ਨਾਲ ਵੀ ਨਾ ਹੋਵੇ, ਹਰ ਕੋਈ ਇਹੀ ਦੁਆਵਾਂ ਅਰਦਾਸਾਂ ਕਰਦਾ, ਕਿਉਂਕਿ ਇਹ ਬੱਚੇ ਜਿਹੜੇ ਨੇ ਸਕੂਲ ਗਏ ਸੀ, ਜਦੋਂ ਸਕੂਲ ਤੋਂ ਵਾਪਸ ਆ ਰਹੇ ਸੀ ਉਸ ਵੇਲੇ ਹਾਦਸਾ ਵਾਪਰਿਆ, ਤਾਂ ਇਸ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਪਾਸੇ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਜੋ ਵੱਧ ਰਿਹਾ ਉਸ ਦੀ ਚਿੰਤਾ, ਪਰ ਦੂਜੇ ਪਾਸੇ ਇਹਨਾਂ ਘਰਾਂ ਦੇ ਜੋ ਚਿਰਾਗ ਬੁਝ ਗਏ ਤਾਂ ਇਹਨਾਂ ਪਰਿਵਾਰਾਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਹੋਰ ਕੋਈ ਅੰਦਾਜ਼ਾ ਲਗਾ ਨਹੀਂ ਸਕਦਾ।